ਓਏ, ਥੋੜ੍ਹੀ ਜਿਹੀ ਗਾਂਹ ਨੂੰ ਹੋਰ ਹੋ ਜਾ ਭਾਈਓ ਤੇ ਭੈਣੋ, ਮੈਂ ਅੱਗ ਲਾ ਕੇ ਡੰਡਾ ਲਾਊਂਗਾ, ਤੂੰ ਬਾਲਟੀ ਭਰ ਲਈਂ। ਓ ਚੱਲ ਠੀਕ ਆ, ਚੱਲ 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 ਚੱਲ, ਚੱਕ ਦੇ ਫੱਟੇ।
ਤੁਸੀਂ ਕੀ ਕਰੀ ਜਾਂਦੇ ਹੋ ਮੋਦੀ ਚਾਚੇ ਦੇ ਮੋਢੇ ਉੱਤੇ ਚੜ੍ਹ ਕੇ?
ਓ ਯਾਰ, ਦੇਸੀ ਮਧੂਮੱਖੀ ਦਾ ਸ਼ਹਿਦ ਚੋਂਦੇ ਆਂ, ਵੇਚਾਂਗੇ 500 ਰੁਪਏ ਕਿੱਲੋ। ਓਏ ਨਾਲੇ ਘਰੇ ਰੱਖ ਲਾਂਗੇ ਪੁੱਤ, ਖੰਘ ਖੁੰਘ ਨਹੀਂ ਹੋਣ ਦਿੰਦਾ, ਇਹ ਦੇਸੀ ਦਵਾਈ ਐ।
ਹਾਂ, ਉੱਤਰ ਜਾਓ, ਉੱਤਰ ਜਾਓ ਤੁਸੀਂ। ਇਹ ਪਿਛਲੀ ਵਾਰੀ ਚੰਨੀ ਨੂੰ ਮੋਢੇ ਤੇ ਚਾੜ੍ਹ ਕੇ ਲੈ ਕੇ ਆਇਆ ਸੀ ਇੱਥੇ। ਹੈਂ, ਇਹਨੇ ਚੰਨੀ ਤੋਂ ਮਧੂਮੱਖੀ ਦਾ ਸੱਤਾ ਹਿਲਾਤਾ, ਨਾਲੇ ਆਪ ਡੰਡਾ ਮਾਰਤਾ ਅੱਗ ਲਾ ਕੇ। ਚੰਨੀ ਦੇ ਵਿਚਾਰੇ ਦੇ ਪਿੱਛੇ ਮਧੂਮੱਖੀਆਂ ਪੈ ਗਈਆਂ, ਇਹ ਤਾਂ ਮੋਦੀ ਚਾਚਾ ਤਾਂ ਭੱਜ ਗਿਆ। ਤੇ ਚੰਨੀ ਦਾ ਵਿਚਾਰੇ ਦਾ ਮੂੰਹ ਸਿਰ ਮੱਖੀਆਂ ਨੇ ਸਜਾ ਤਾ ਦੰਦੀਆਂ ਵੱਢ ਵੱਢ ਕੇ। ਬਚ ਜਾ ਤੁਸੀਂ, ਬਚ ਜਾ, ਕਾਹਨੂੰ ਇਹਦੇ ਪਿੱਛੇ ਲੱਗਦੇ ਹੋ, ਇਹ ਤਾਂ ਭੱਜ ਜੂਗਾ। ਮਧੂਮੱਖੀਆਂ ਨੇ ਤੁਹਾਡਾ ਮੂੰਹ ਤਾਂ ਬਣਾ ਦੇਣਾ ਗਾ ਸਜਾ ਸਜਾ ਕੇ ਭਰਿੰਡਾਂ ਦਾ ਸੱਤਾ।